ਮੈਂ ਐਂ ਕਰਕੇ ਫੜਿਆ ਹੋਇਆ ਸੀ, ਐ ਜ਼ੋਰ ਦੀ ਝਟਕਾ
ਤੂੰ
ਉਹਨੇ ਆਂਟੀ ਹੋ ਗਿਆ ਆਂਟੀ ਹੁਣ।
ਮਾਰਿਆ।
ਤੂੰ ਮਗਰ ਮੈਨੂੰ ਜ਼ੋਰ ਲੈ, ਤੈਨੂੰ ਦੱਸਦੀ ਨਾ, ਪਹਿਲਾਂ ਮੈਂ ਮ- ਤੁਰਿਆ ਤਾਂ ਆਉਂਦਾ ਸੀਗਾ, ਮੈਂ ਫੜ ਲੈਂਦਾ।
ਉਹ ਤੁਹਾਡੇ ਮਦਰ ਲੱਗਦੇ?
ਮੈਂ ਮੈਂ ਤਾਂ ਬਾਈ ਇਸ ਕੰਮ ਕਰਦੇ ਫਿਰਦੇ ਆ ਗਲੀ 'ਚ, ਅਸਾਂ ਤਾਂ ਮਗਰ ਭੱਜਿਆ ਉਹਨਾਂ ਦੇ ਸਭ।
ਵਿੱਚ ਸੀਗੇ, ਭੱਜੇ ਹੋਏ। ਮੈਂ ਬਾਈ ਭੱਜਦੇ ਦੇਖਿਆ ਬਾਈ, ਮੈਂ ਤਾਂ ਰੋਕ ਰੋਕ ਦੇਖਿਆ।
ਲਾਲ ਜਿਹੀ ਟੀ ਸ਼ਰਟ ਪਾਈ ਸੀਗੀ, ਸ਼ਰਟ।
ਸੰਤਰੀ ਜੀ ਸੀ, ਸੰਤਰੀ ਜੀ।
ਇੱਥੋਂ ਗਲੀ ਚੋਂ ਮੈਂ ਆ ਰਹੀ ਸੀਗੀ, ਐਮ ਐਚ ਆਰ ਸਕੂਲ ਵਾਲੀ ਗਲੀ ਤੋਂ ਨੇੜੇ ਆ ਰਹੀ ਸੀ, ਤਾਂ ਉੱਥੇ ਮੈਂ ਆ ਰਹੀ ਸੀ, ਦੋ ਮੁੰਡੇ ਸੀਗੇ ਬਾਈਕ ਤੇ, ਪਰਸ ਖੋਹ ਕੇ ਲੈ ਗਏ।
ਹਾਂ, ਤੁਸੀਂ ਕਿੱਥੋਂ ਆ ਰਹੇ ਸੀ?
ਮੈਂ ਇੱਥੇ ਰਿਲਾਇੰਸ ਮੋਲ ਤੋਂ।
ਹਾਂ, ਰਹਿੰਦੇ ਕਿੱਥੇ ਹੋ?
ਪ੍ਰਤਾਪ ਨਗਰ ਤੋਂ।
ਪ੍ਰਤਾਪ ਨਗਰ ਰਹਿੰਦੇ।
ਪਰਸ ਤੇ ਤਿੰਨ ਸੌ ਸੱਠ ਰੁਪਈਏ ਸੀਗੇ, ਇੱਕ ਫੋਨ ਸੀਗਾ, ਯੂਨੀਫਾਰਮ ਸੀ।
ਹਾਂ,
ਮੈਂ ਰਿਲਾਇੰਸ ਮੋਲ 'ਚ ਕੰਮ ਕਰਦੀ ਹਾਂ।
ਅੱਛਾ।
ਐਨਕ ਉਨਕ ਸਾਰਾ ਸਮਾਨ ਹੀ ਸੀਗਾ ਉਹਦੇ ਤੇ, ਰੋਟੀ ਵਾਲਾ ਟਿਫਨ ਸੀਗਾ।
ਅੱਛਾ ਅੱਛਾ। ਤਾਂ ਕਿੰਨੇ ਵਜੇ ਦੀ ਘਟਨਾ ਇਹ ਜੀ?
ਇਹ ਹੁਣੇ ਦੀ ਹੈ।
ਹੁਣੇ ਦੀ ਹੈ।
ਹਾਂਜੀ।
ਤਾਂ ਵਿਅਕਤੀ ਕੇ ਦੋ ਬਾਈਕ ਸਵਾਰ ਸੀਗੇ, ਕਿਸ ਤਰ੍ਹਾਂ ਦੇ ਕੱਪੜੇ ਪਾ ਰੱਖੇ ਸੀ?
ਸੰਤਰੀ ਦੀ ਸ਼ਰਟ ਪਾਈ ਸੀਗੀ, ਰੈੱਡ ਕਲਰ ਤੇ ਥੋੜ੍ਹੀ ਲਾਈਟ ਦੀ। ਪਿੱਛੇ ਵਾਲੇ ਨੇ ਪਤਾ ਨਹੀਂ ਵਾਈਟ, ਮੈਂ ਇੰਨਾ ਨਹੀਂ ਦੇਖਿਆ, ਅੱਗੇ ਵਾਲੇ ਨੇ ਦੇਖਿਆ।
ਤੁਹਾਨੂੰ ਇਹ ਸੱਟ ਸੁੱਟ ਤਾਂ ਨੀ ਲੱਗੀ ਤੁਹਾਡੇ? ਡਿੱਗੇ ਹੋ ਤੁਸੀਂ ਪਰਸ ਖੋਇਆ ਜਦੋਂ?
ਤਾਂ ਉਹ ਡਿੱਗੀ ਤਾਂ ਨਹੀਂ, ਮੈਂ ਆਏ ਹੋ ਗਈ ਸੀਗੀ ਜਦੋਂ ਆਏ ਖੋਇਆ ਨਾ, ਆਏ ਹੋ ਗਈ।
ਹਾਂ।